ਬਾਈ ਸਤਪਾਲ ਮਾਹੀ ਰਿਆਲ ਵਾਲਾ, ਜਿਹਨੂੰ ਮੋਟਰਸਾਈਕਲਾਂ ਗੱਡੀਆਂ ਨਾਲ ਸਤਿਕਾਰ ਹੋਏ ਨੇ, ਉਹ ਵੀ ਸਾਡੇ ਵਿਚਕਾਰ ਪਹੁੰਚ ਚੁੱਕੇ, ਉਹਨਾਂ ਨੂੰ ਵੀ ਧੰਨਵਾਦ ਕਰਦੇ ਸੀ, ਜੀ ਆਇਆਂ ਆਖਦੇ ਆ। ਤੇ ਬਹੁਤ ਬਹੁਤ ਧੰਨਵਾਦ ਮਿੱਤਰਾ ਤੇਰਾ। ਬਾਕੀ ਕਣੀ ਵਾਲੇ ਵੀਰ ਨੂੰ ਮੈਂ ਇੱਕ ਬੇਨਤੀ ਕਰਦਾ ਵੀ ਵੀਰ ਜੀ, ਲਾਈਨ ਤੇ ਨਾ ਇੱਕ ਤੂੰ ਸੋਟੀ ਰੱਖੀਂ ਕੋਲੇ, ਡੰਡਾ, ਉਹ ਆਪ ਪਤਾ ਹੈ ਕਿਆ ਕਰਤੇ ਹੈ, ਕਿਉਂਕਿ ਮੈਂ ਬਰੇਟਿਆਂ ਦੀ ਧਰਤੀ ਤੇ ਜਦੋਂ ਕਮੈਂਟਰੀ ਕਰਨ ਗਿਆ 15 ਤੇ 16 ਅਗਸਤ, ਉੱਥੇ ਇਹਨਾਂ ਬਾਰੇ ਮੈਨੂੰ ਬਹੁਤ ਮੁਸ਼ਕਲ ਆਇਆ ਬੋਲਣਾ, ਪਰ ਵਾਹਿਗੁਰੂ ਦੀ ਕਿਰਪਾ ਨਾਲ ਇਹਨਾਂ ਮੁੰਡਿਆਂ ਨੇ, ਸਮੈਣ ਵਾਲਿਆਂ ਨੇ ਬਹਿ ਜਾ ਬਹਿ ਜਾ ਕਰਾਤੀ ਸੀ, ਕਿਉਂਕਿ ਉੱਥੇ ਪੂਰੇ ਪੰਜਾਬ ਦੀਆਂ 80 ਟੀਮਾਂ ਆਈਆਂ ਸੀ 80 ਕਿਲੋ ਦੀਆਂ। ਫਸਟ ਆਈ ਸੀ ਸੌਂਗਲ ਹਰਿਆਣਾ, ਸੈਕੰਡ ਮੁੱਦਕੀ। ਲਓ ਪਹਿਲੀ ਕਬੱਡੀ ਸਮੈਣ ਪਿੰਡ ਵਾਲਾ, ਮੈਂ ਦੇਖਦਾ ਵੀ ਅਜਮੇਰ ਪਾ ਰਿਹਾ, ਅਜਮੇਰ ਪਹਿਲੀ ਕਬੱਡੀ ਲਈ ਅੱਗੇ ਨੂੰ ਵਧਦਾ ਹੋਇਆ। ਉਧਰਲੇ ਪਾਸੇ ਟੀਮ ਮੌੜ ਨਾਭੇ ਦੀ ਪਿੰਡ ਵਾਲੇ ਪਾਸੇ ਹੈ। ਆਹ ਮੈਚ ਲੱਗਣਾ ਹਰਿਆਣੇ ਵਾਲੇ ਮੁੰਡਿਆਂ ਦੀ, ਹੁਣ ਹੋ ਜੂ ਬੱਲੇ ਬੱਲੇ, ਜਾਂ ਫਿਰ ਮੌੜਾਂ ਵਾਲੇ ਵੀ ਅੱਜ ਕਰਾ ਦੇਣਗੇ ਬੱਲੇ ਬੱਲੇ। kabaddi365 ਵਾਲੇ ਮਿੱਤਰ ਸਾਡੇ, ਉਹਨਾਂ ਦਾ ਧੰਨਵਾਦ। ਛੋਟਾ ਜਿਹਾ ਬੱਜੀ, ਜਿਸ ਨੌਜਵਾਨ ਦਾ ਆਪਾਂ ਧੰਨਵਾਦ ਕਰਦੇ ਜਿਹਨੇ ਸਟੰਟ ਕੀਤਾ, ਉਹ ਵੀ ਦਰਸ਼ਕਾਂ ਦੀ ਕਚਹਿਰੀ 'ਚ ਗੇੜਾ ਲਾ ਰਿਹਾ। ਪਰ ਪੁਆਇੰਟ ਇੱਕ ਪਾਸੇ ਦੇਖਦਾ, ਪਹਿਲਾ ਪੁਆਇੰਟ ਅਜਮੇਰ ਹਰਿਆਣੇ ਵਾਲਾ, ਇੱਕ ਅੰਕ ਜਿਹੜਾ ਹੋਰ ਜੋੜਦਾ ਹੋਇਆ। ਸੂਬਿਆ ਧਿਆਨ ਰਹੀ। ਉਧਰ ਮੈਂ ਦੇਖਦਾ ਵੀ ਚੀਨਾ, ਚੀਨੇ ਵਰਗੇ ਨੌਜਵਾਨ ਜਿਹੜੇ ਕਬੱਡੀ ਦੇ ਵਧੀਆ ਖਿਡਾਰੀ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਗੁਰੂਆਂ ਸਾਨੂੰ ਦਿੱਤਾ ਹੈ ਵਰਦਾਨ ਕਬੱਡੀ ਦਾ, ਇਹ ਦੇਸ਼ ਵਿਦੇਸ਼ ਮਿਲਿਆ ਹੈ ਸਨਮਾਨ ਕਬੱਡੀ ਦਾ। ਜਿਹਨ ਖਿਡਾਰੀ ਇਹ ਕੌਮਾਂ ਦੀ ਤਾਕਤ ਹੁੰਦੇ ਨੇ, ਇਹ ਪੂਜਣ ਯੋਗ ਹੁੰਦਾ ਕੰਗ ਮੈਦਾਨ ਕਬੱਡੀ ਦਾ। ਇੱਕ ਪਾਸੇ ਕਹਿੰਦੇ ਬਾਘਾ ਤੇ ਨਾਲ ਮੈਂ ਦੇਖਦਾ ਵੀ ਜਿੱਥੇ ਸਤਿਕਾਰਯੋਗ ਇੱਲੀ ਵਰਗੇ, ਭਿੰਡਰ ਵਰਗੇ ਆ, ਪਰ ਇਧਰਲੇ ਪਾਸੇ ਦੇਖਣਗੇ ਇਹ ਪੁਆਇੰਟ ਜਿਹੜਾ ਰੇਡਰ ਦਾ। ਇੱਕ ਬੇਨਤੀ ਹੈ ਹਰਿਆਣਾ ਵਾਲੇ ਵੀਰੇ, जो वाला रेफरी वाला है ना, वो जो विसल है, वो पांच वर्ल्ड कप में रेफरी कर चुका है। ਥੋੜਾ ਇਹਨਾਂ ਨੂੰ ਹਿੰਦੀ ਸਮਝਾਉਣਾ ਪੈਂਦਾ, ਤੁਹਾਨੂੰ ਪਤਾ ਹੀ ਹੈ ਫਿਰ। ਹਾਂ, ਕਿਉਂਕਿ ਇਹਨਾਂ ਨੂੰ ਪਤਾ ਨਹੀਂ ਲੱਗਦਾ। ਮੈਂ ਨਾ, वो ਵਿਸਲ ਹੈ, वो पांच वर्ल्ड कप में ਰੈਫਰ ਕਰ ਚੁੱਕਾ ਹੈ। ਜਿਹੜਾ ਰੈਫਰੀ ਹੈ ਨਾ ਦੇਵ ਦਿਆਲਪੁਰੇ ਵਾਲਾ, ਸਾਰੇ ਵਰਲਡ ਕੱਪਾਂ 'ਚ ਰੈਫਰੀ ਕੀਤੀ ਹੈ ਇਹਨਾਂ ਨੇ। ਇਹ ਸੂਝਵਾਨ ਆ। ਧੰਨਵਾਦ ਆ ਤੁਹਾਡਾ ਹਰਿਆਣੇ ਵਾਲੇ ਮਿੱਤਰੋ, ਬਹੁਤ ਵਧੀਆ ਸਾਡੇ ਅਜ਼ੀਜ਼ ਮਿੱਤਰ ਨੇ। ਇੱਧਰ ਬਾਘਾ ਲੱਗਿਆ ਹੋਇਆ, ਨਾਲ ਮੈਂ ਦੇਖਦਾ ਪ੍ਰਦੀਪ ਆ ਤੇ ਨਾਲ ਟਿੱਲੀ ਦੇ ਨਾਲ ਭਿੰਡਰ, ਚਾਰੇ ਜਾਫੀ ਨੇ। ਹੁਣ ਕਿਹੜਾ ਮੁੰਡਾ ਜੱਫਾ ਲਾਊ, ਟਿੱਲੀ ਜੱਫਾ ਲਾਊ ਜਾਂ ਫਿਰ ਭਿੰਡਰ ਲਾਊ, ਜਾਂ ਫਿਰ ਇਧਰਲੇ ਪਾਸੇ ਦੇਖਦਾ ਪ੍ਰਦੀਪ ਅੰਦਾਨੇ ਵਾਲਾ, ਇਹਦਾ ਪਿੰਡ ਆ ਅੰਦਾਨਾ, ਹਰਿਆਣੇ ਦੇ ਵਿੱਚ ਅੰਦਾਨਾ। ਪਰ ਪੁਆਇੰਟ ਮੌੜਾਂ ਵਾਲਾ ਨੌਜਵਾਨ ਚੀਨਾ ਆਪਣੀ ਟੀਮ ਦੇ ਲਈ ਇੱਕ ਅੰਕ ਹੋਰ ਜੋੜਦਾ ਹੋਇਆ। ਅਜਮੇਰ ਸਿੰਘ ਦੀ ਪਈ ਹੋਈ ਕਬੱਡੀ, ਕਬੱਡੀ ਟਰਨਾ। ਉਹ ਤੋਂ ਬਾਅਦ ਅਗਲੇ ਮੈਚ ਲਈ ਫਤਿਹਗੜ੍ਹ ਕੋੜੇਦਾਨੇ ਦੀ ਟੀਮ ਨੂੰ ਬੇਨਤੀ ਹੈ, ਉਹਨਾਂ ਦਾ ਮੈਚ ਤਖਤੂਪੁਰੇ ਦੇ ਨਾਲ ਲੱਗਣਾ ਗਾ, ਉਹ ਵੀ ਟੀਮਾਂ ਰੈਡੀ ਰਹਿਣ।
ਚਲੋ ਠੀਕ ਹੈ, ਧੰਨਵਾਦ ਸਾਡੇ ਮਿੱਤਰਾਂ ਦਾ। ਉਧਰਲੇ ਪਾਸੇ ਲਖਵੀਰ ਵਰਗੇ ਨੌਜਵਾਨ, ਵਾਹ ਓਏ ਮੁੰਡਿਆ, ਜੰਟਿਆ ਕੀਤੀ ਆ ਕਮਾਲ। जहां पर, हाँ, जहां पर फर्स्ट टच नहीं, लिंक सिस्टम है। अरे हरियाणा वाला बाहर चला गया तो बाहर ही जाएगा। ਹਾਂ, ਧੰਨਵਾਦ ਸਾਡੇ ਮਿੱਤਰਾਂ ਦੇ, ਕਿਉਂਕਿ ਸਾਡੇ ਮਿੱਤਰ ਜਿੰਨੇ ਵੀ ਆ ਦਾਇਰੇ ਤੇ ਲਿੰਕ ਸਿਸਟਮ ਆ, ਜੇ ਰੇਡਰ ਬਾਹਰ ਆ ਤਾਂ ਬਾਹਰ, ਸੈਂਟਰ ਲਾਈਨ ਦੇ ਫਸਟ ਟੱਚ ਆਊਟ ਆ। ਜੇਕਰ, ਕਿਉਂਕਿ ਇਹ ਮਿੱਤਰਾਂ ਨੂੰ ਅਸੀਂ ਦੱਸ ਦਈਏ ਵੀ ਜਿਹੜਾ ਪਹਿਲਾ ਫਸਟ ਟੱਚ ਬਾਹਰ ਜਾਂਦਾ, ਪੁਆਇੰਟ ਦੂਜੇ ਨੂੰ, ਪਰ ਅੰਗ ਨਹੀਂ ਕਿਸੇ ਨੇ ਫੜ ਕੇ ਲਵਾਉਣਾ। ਲਓ ਆਓ ਬਾਘਾ, ਬਾਘਾ ਨਾਨੇ ਵਾਲਾ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ। ਮੇਰੇ ਮਿੱਤਰੋ, ਐਨ ਮੁੰਡੇ ਨੇ ਕੀਤੀ ਹੋਈ ਡੱਡੂ ਸਵਾਰੀ ਦੇ ਪੁਆਇੰਟ ਜਿਹੜਾ ਜਾਫੀ ਦਾ, ਪੁਆਇੰਟ ਹਰਿਆਣੇ ਵਾਲੇ ਸਮੈਨ ਵਾਲੇ ਇਸ ਜਾਫੀ ਦਾ ਇੱਕ ਪੁਆਇੰਟ ਜਿਹੜਾ ਹੋਰ ਜੁੜਦਾ ਹੋਇਆ। ਚੱਲ ਵੀ ਗੱਭਰੂਆ ਨੌਜਵਾਨਾ, ਜਿੰਨੇ ਵੀ ਜਿਹੜੇ ਮੈਚ ਟਿੰਕੂ ਦੀ ਕਬੱਡੀ ਪੈ ਰਹੀ ਆ, ਸਮੈਨ ਵਾਲਾ ਗੱਭਰੂ। ਜਿੰਨੇ ਵੀ ਸਾਡੇ ਖਿਡਾਰੀ, ਇਧਰਲੇ ਪਾਸੇ ਲਖਵੀਰ ਸਿੰਘ ਹਰਿਆਣੇ ਵਾਲੇ ਨੌਜਵਾਨ ਟਿੰਕੂ ਨੂੰ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਖੇਡਾਂ ਵਿੱਚੋਂ ਖੇਡ ਕਬੱਡੀ ਸ਼ਾਨ ਪੰਜਾਬੀਆਂ ਦੀ, ਇਸ ਦੇ ਵਿੱਚ ਹੀ ਵਸਦੀ ਲੋਕੋ ਜਿੰਦ ਜਾਨ ਪੰਜਾਬੀਆਂ ਦੀ। ਵਾਂਗ ਮਸਾਲਾ ਚਿਹਰੇ ਦੱਸਦੇ ਨੇ ਭਲਵਾਨਾਂ ਦੇ, ਵਿੱਚ ਮੈਦਾਨੀ ਪਰਖੇ ਜਾਂਦੇ ਜ਼ੋਰ ਜਵਾਨਾਂ ਦੇ। ਆਏ ਹਾਏ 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 ਹਾਏ। ਆਓ ਜਾਂਦਾ, ਪਰਵਾਹ ਨਹੀਂ ਕੀਤੀ ਮਾਂ ਦੇ ਪੁੱਤ ਨੇ। ਉੱਡਿਆ ਜਾਂਦਾ, ਤਾੜੀ ਮਾਰ ਦਿਓ ਇੱਕ ਵਾਰੀ। ਹਾਂਜੀ।
ਭੰਤ ਕਿੱਥੇ ਆ? ਸਟੇਜ ਕੋਲੇ ਆਏ, ਭੰਤ ਸਟੂਡੀਓ। ਹਾਂਜੀ, ਜਿਹੜੇ 2100 ਵਾਲੇ ਦਾਨੀ ਸੱਜਣ ਹਨ, ਉਹ ਆਪਣਾ ਨਾਮ ਸੁਣ ਕੇ, ਉਹਨਾਂ ਦਾ ਕੋਈ ਵੀ ਮੈਂਬਰ ਹੋਵੇ, ਉਹ ਆਪਣਾ ਸਨਮਾਨ ਚਿੰਨ੍ਹ ਇੱਥੋਂ ਪ੍ਰਾਪਤ ਕਰ ਲਓ ਸਟੇਜ ਤੋਂ ਆ ਕੇ। ਜੀਤ ਸਿੰਘ ਪ੍ਰਧਾਨ, ਹਰਭਜਨ ਸਿੰਘ ਪੰਚਾਇਤ ਅਫਸਰ, ਬਲੌਰ ਸਿੰਘ ਧਾਲੀਵਾਲ ਮੈਂਬਰ, ਸਰਪੰਚ ਬੁੱਧ ਸਿੰਘ। ਚਲੋ ਵੀਰੇ ਕੰਮ ਤੇ।
ਬਹੁਤ ਬਹੁਤ ਧੰਨਵਾਦ ਜੀ। ਲਓ ਸਮੈਨ ਹਰਿਆਣੇ ਵਾਲੇ ਅਜਮੇਰ ਦੀ ਕਬੱਡੀ ਮੈਦਾਨਾਂ ਵਿੱਚ ਪੈਣ ਦੇ ਲਈ ਬਿਲਕੁਲ ਐਨ ਮਤਲਬ ਕਦੇ ਖੱਬੀ ਕੰਨੀ, ਕਦੇ ਸੱਜੀ ਕੰਨੀ, ਕਦੇ ਅੱਗੇ ਨੂੰ ਤੇ ਕਦੇ ਪਿੱਛੇ ਨੂੰ, ਪਰ ਡਬਲ ਟੱਚ ਹੋ ਗਿਆ ਨੌਜਵਾਨਾਂ। ਪੁਆਇੰਟ ਇਹ ਮੌੜਾਂ ਵਾਲਾ ਸਮੈਨ ਵਾਲੇ ਅਜਮੇਰ ਦਾ ਆਪਣੀ ਟੀਮ ਦੇ ਲਈ ਜੁੜਦਾ ਹੋਇਆ। ਉਧਰ ਜੱਸੇ ਵਰਗੇ ਨੌਜਵਾਨ, ਜਿੰਨੇ ਵੀ ਸਾਡੇ ਮਿੱਤਰ, ਜਦੋਂ ਦਾ ਵਰਲਡ ਕਬੱਡੀ ਕੱਪ ਹੋਣ ਲੱਗਿਆ, ਉਦੋਂ ਦਾ ਇਹ ਖੇਡ ਵਿੱਚ ਆ ਗਿਆ ਸਰਦਾਰ ਜੀ। 1.25 ਲੱਖ ਬਣ ਜਾਵੇ ਅੱਧੇ ਮਿੰਟ ਵਿੱਚ, ਹੋਣਾ ਨਹੀਂ ਉਹ ਦੁਨੀਆ ਤੇ ਐਸਾ ਕਾਰੋਬਾਰ ਜੀ। ਨਾਮ ਉੱਚਾ ਹੋ ਜੇ ਸਾਰੇ ਨਾਮਦਾਨ ਦਾ, ਖਾਨਦਾਨ ਦਾ, ਜਿਨ੍ਹਾਂ ਮਾਪਿਆਂ ਦੇ ਪੁੱਤ ਬਣਦੇ ਸਟਾਰ ਜੀ। ਭਦੌੜ ਵਾਲਾ ਜਿਹੜੇ ਕਦੇ ਤਰਸਦੇ ਸੀ ਸਾਈਕਲਾਂ ਨੂੰ, ਬੁਲਟਾਂ ਤੇ ਗੱਡੀਆਂ ਤੇ ਹੋਏ ਫਿਰਦੇ ਸਵਾਰ ਜੀ, ਬੁਲਟਾਂ ਤੇ ਗੱਡੀਆਂ ਤੇ ਹੋਏ ਫਿਰਦੇ ਸਵਾਰ ਜੀ। ਇੱਕ ਪਾਸੇ ਉਧਰ ਨੌਜਵਾਨ, ਜਿੱਥੇ ਆਪਾਂ ਗੱਭਰੂ ਦੇਖਦੇ ਹਾਂ ਪੰਜਾਬੀ ਮੈਦਾਨਾਂ ਦੇ ਵਿੱਚ, ਮੇਰੇ ਪੰਜਾਬੀ ਵੀਰੋ, ਹਰਿਆਣੇ ਦੀ ਟੀਮ ਦਾ ਮੈਚ ਸਮੈਨ ਵਾਲਿਆਂ ਦਾ। ਇਧਰਲੇ ਪਾਸੇ ਆਪਾਂ ਵੇਖ ਰਹੇ ਹਾਂ ਟਿੰਕੂ ਕਬੱਡੀ ਪਾ ਰਿਹਾ, ਪਰ ਮੌੜਾਂ ਵਾਲਾ ਜਿੱਥੇ ਮੈਂ ਦੇਖਦਾ ਵੀ ਜੰਟੇ ਦਾ ਵੀਰ ਜੀਤਾ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ, ਪਰ ਪੁਆਇੰਟ ਜਿਹੜਾ ਰੇਡਰ ਦੇ ਲਈ ਜੁੜਦਾ ਹੋਇਆ। ਉਧਰ ਚੀਨੇ ਦੀ ਕਬੱਡੀ ਪੈ ਰਹੀ ਹੈ ਮੌੜਾਂ ਵਾਲੇ ਇਸ ਕਬੱਡੀ ਜਿੱਥੋਂ ਦਾ ਜੱਗੀ ਭਲਵਾਨ। ਉਧਰ NRI ਵੀਰ ਜਿਨ੍ਹਾਂ ਦਾ ਕਬੱਡੀ ਟੂਰਨਾਮੈਂਟ ਲਈ ਵੱਡਾ ਸਹਿਯੋਗ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਾਈ ਬੇਅੰਤ ਸਿੰਘ ਜੀ ਸਿੱਧੂ, ਸਨ ਆਫ ਗੁਰਮੇਲ ਸਿੰਘ ਜੀ ਆਸਟ੍ਰੇਲੀਆ ਦੇ ਵਿੱਚ, ਉਹਨਾਂ ਵੱਲੋਂ ਫਸਟ ਜਿਹੜਾ ਪ੍ਰਾਈਜ਼ ਤੇ ਨਾਲ ਬਾਈ ਗੁਰਵਿੰਦਰ ਵੀਲਾ ਜੀ, ਉਹਨਾਂ ਵੱਲੋਂ ਸੈਕੰਡ ਪ੍ਰਾਈਜ਼। ਇਕਬਾਲ ਤੇ ਸਾਡਾ ਵੀਰ ਲਖਵੀਰ ਜੀ, ਇਕਬਾਲ ਤੇ ਜੁਗਰਾਜ ਬੈਸਟ ਰੇਡਰ ਤੇ ਜਾਫੀ ਕੈਨੇਡਾ ਵਾਲੇ ਮਿੱਤਰਾ, ਉਹਨਾਂ ਵੱਲੋਂ ਦੋ ਮੋਟਰਸਾਈਕਲ। ਲਖਵੀਰ ਤੇ ਕਾਲਾ ਤਾਲੀ ਵਾਲੇ ਇਟਲੀ 'ਚ 75 ਕਿਲੋ ਦਾ ਪ੍ਰਾਈਜ਼ ਤੇ ਨਾਲ ਬਾਈ ਜਿੱਥੇ ਸਤਿਕਾਰਯੋਗ ਸਾਡੇ ਵੀ ਸਵਰਗਵਾਸੀ ਗੁਰਦੇਵ ਸਿੰਘ ਜੀ ਫੌਜੀ, ਉਹਨਾਂ ਵੱਲੋਂ ਸੈਕੰਡ ਪ੍ਰਾਈਜ਼। ਬਾਈ ਗੁਰਦੇਵ ਸਿੰਘ ਜੀ ਸਿੱਧੂ ਨੰਬਰਦਾਰ ਪਹਿਲਾ ਉਹਨਾਂ ਦਾ ਪ੍ਰਾਈਜ਼। ਲਓ ਅਜਮੇਰ ਸਿੰਘ, ਅਵਤਾਰ ਸਿੰਘ ਸਿੱਧੂ, ਪਾਲਾ ਸਿੰਘ ਜੀ ਪਹਿਲੂ ਕੇ ਪਰਿਵਾਰ ਚੋਂ, ਉਹਦੇ ਸਵਰਗਵਾਸੀ ਭਗਵੰਤ ਸਿੰਘ, ਇਹਨਾਂ ਵੱਲੋਂ ਜਿਹੜੇ ਸਾਡੇ ਵਜਨਾਂ 'ਚ ਨਾਮ ਰੱਖੇ ਗਏ ਨੇ ਫਸਟ ਜਾਂ ਸੈਕੰਡ, ਉਹਨਾਂ ਦੇ ਪਰਿਵਾਰਾਂ ਵੱਲੋਂ ਦਿੱਤੇ ਗਿਆ। ਲਓ ਮੌਣਾ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਜੀਤੇ ਵਰਗੇ ਨੌਜਵਾਨ ਜੱਗੀ ਪਹਿਲਵਾਨ ਸਾਡੇ ਫਰਮਾਹੀ ਦੇ ਟੂਰਨਾਮੈਂਟ ਤੇ ਬਹਿ ਜਾ ਬਹਿ ਜਾ ਕਰਾਉਣ ਵਾਲੇ। ਲਓ ਬਿੱਲੇ ਦੀ ਕਬੱਡੀ ਪੈਂਦੀ ਆ ਮੈਦਾਨ ਦੇ ਵਿੱਚ ਮੌਣਾ ਵਾਲੇ ਗੱਭਰੂ ਦੀ। ਚਾਰੇ ਜਾਫੀ ਹੈ ਬਾਗੇ ਵਰਗੇ ਨੌਜਵਾਨ, ਪਰ ਇੱਕ ਪਾਸੇ ਮੈਂ ਦੇਖਦਾ ਵੀ ਪ੍ਰਦੀਪ ਵਰਗੇ ਨੌਜਵਾਨ, ਪਰ ਪੁਆਇੰਟ ਜਿਹੜਾ ਰੇਡਰ ਦੇ ਲਈ ਜੁੜਦਾ ਹੋਇਆ, ਪੁਆਇੰਟ ਜਿਹੜਾ ਰੇਡਰ ਦੇ ਲਈ ਇੱਕ ਅੰਕ ਹੋਰ ਜੁੜਦਾ ਹੋਇਆ। ਚੱਲ ਵੀ ਗੱਭਰੂਆ ਨੌਜਵਾਨ, ਕਬੱਡੀ ਟਰਨ ਬਾਈ ਟਰਨ ਆ। ਅਗਲੇ ਮੈਚ ਲਈ ਫਤਿਹਗੜ੍ਹ ਕੋਰੇ ਡਾਣੇ ਦੀ ਟੀਮ ਆ ਗਈ, ਹੱਥ ਖੜੇ ਕਰੋ ਜੀ। ਓਕੇ ਬਾਈ, ਬਹੁਤ ਬਹੁਤ ਧੰਨਵਾਦ। ਹੈਪੀ ਵਰਗੇ ਮਿੱਤਰ ਆ, ਉਹਨਾਂ ਦਾ ਮੈਚ ਤਖਤੂਪੁਰੇ ਦੇ ਨਾਲ ਲੱਗਣਾ ਜੀ। ਤਖਤੂਪੁਰੇ ਦੀ ਟੀਮ ਨੂੰ ਬੇਨਤੀ ਹੈ ਵੀ ਉਹ ਵੀ ਟੀਮ ਰੈਡੀ ਰਵੇ। ਤਖਤੂਪੁਰਾ
ਪੀ ਲੈਨੇ ਆ।
ਤਖਤੂਪੁਰੇ ਦੀ ਟੀਮ ਦਾ ਜਿਹੜਾ ਮੈਚ ਆ, ਪੁਆਇੰਟ ਜਿਹੜਾ ਰੇਡਰ ਦਾ ਪੁਆਇੰਟ ਆ।
ਨਾ ਨਾ, ਮੈਂ ਓਪਨ।
ਹਾਂਜੀ, ਕੋਈ ਨਾ ਜੀ, ਕੋਈ ਨਾ, ਬੋਲਣਾ ਕਿੰਨਾ ਸਕੋਰ ਬੋਲਣਾ। ਹਾਂਜੀ, ਜਿਹੜਾ ਇਸ ਮੈਚ ਦਾ ਸਕੋਰ ਆ ਉਹ 9.5 ਤੇ ਜਿਹਦੇ 10 ਹੋ ਗਏ ਉਹ ਜਿੱਤੂਗੀ ਪਹਿਲਾਂ। ਇਹ 7.5 ਨਹੀਂ ਪਲੀਜ਼। ਜਿਹਦਾ ਪੁਆਇੰਟ ਸਕੋਰ 9.5 ਤੇ 10 ਹੋ ਗਿਆ ਉਹ ਜਿੱਤੂਗੀ, ਕਿਉਂਕਿ ਹਰਿਆਣੇ ਵਾਲੋਂ ਕਈ ਵਾਰ ਪਤਾ ਨਹੀਂ ਲੱਗਦਾ ਮੁੰਡਿਆਂ ਨੂੰ। ਕੋਈ ਨਾ, 9.5 ਔਰ 10, जिसके पहला 9.5 और 10 ਹੋ ਗਏ ਉਹ ਜਿੱਤੇਗੀ। ਉਧਰ ਬਾਈ ਮੀਤਾ ਜੀ, ਬਹੁਤ ਬਹੁਤ ਧੰਨਵਾਦ, ਯੂਕੇ ਦੇ ਵਿੱਚ ਸਤਿਕਾਰਯੋਗ ਆ ਸਾਡੇ ਵੀਰ। ਇਧਰਲੇ ਪਾਸੇ ਲਖਵੀਰ ਸਿੰਘ ਅਜਮੇਰ ਨੂੰ ਜੱਫਾ ਲਾਉਂਦਾ ਹੋਇਆ, ਪਰ ਆਓ ਜਾਂਦਾ ਨੌਜਵਾਨ, ਜਿੱਥੇ ਮੈਚ ਦੀ ਸਮਾਪਤੀ ਹੈ, ਮੈਚ ਸਮਾਪਤ ਆ। ਇਹਦੇ ਚੋਂ ਹਰਿਆਣਾ ਜਿੱਤ ਗਿਆ, ਤਾੜੀ ਮਾਰ ਦਿਓ ਨੌਜਵਾਨੋ। ਹਰਿਆਣੇ ਦੀ ਟੀਮ ਦੇ ਮੈਚ ਜਿਹੜੇ ਸਕੋਰ ਨੇ 9.5 ਨੇ ਤੇ ਮੌੜ ਨਾਭੇ ਦੀ ਟੀਮ ਦੇ ਪੁਆਇੰਟ 8। ਸਮੈਨ ਵਾਲੇ ਜਿਹੜੇ ਜਿੱਤ ਗਏ ਆ। ਧੰਨਵਾਦ ਆ ਬਾਈ। ਸਾਥੀ ਕਮੈਂਟੇਟਰ ਆ ਜਾ ਵੀ ਨੌਜਵਾਨਾਂ, ਮੈਂ ਬੇਨਤੀ ਕਰਦਾ ਇੱਕ ਵਜੀਏ ਘੋਲੀਏ ਵਾਲਾ ਧਨਵੰਤ ਆ ਜਾ ਵੀ, ਦੋ ਚਾਰ ਮੈਚਾਂ 'ਚ ਤੂੰ ਵੀ ਬੋਲ ਲਾ, ਕਿਉਂਕਿ ਰਲ ਮਿਲ ਕੇ ਸਾਰਿਆਂ ਨੇ ਬੋਲਣਾ ਗਾ। ਮਾਹੀ ਵੀ ਆ ਗਿਆ ਬਾਈ, ਤਾਰੀ ਹਿੰਮਤਪੁਰਾ, ਉਹਦਾ ਵੀ ਧੰਨਵਾਦ ਆ। ਬਾਕੀ ਕਿਉਂਕਿ ਆਪਾਂ ਤਾਲਮੇਲ ਦੇ ਨਾਲ ਸਾਰਿਆਂ ਨੇ ਰਲ ਮਿਲ ਕੇ ਹੀ ਰਹਿਣਾ ਗਾ। ਸਾਰੇ ਵੀਰ ਬਾਈ ਨਿੰਮਾ ਸੇਖਾ ਜੀ, ਉਹਨਾਂ ਦਾ ਵੀ ਧੰਨਵਾਦ, ਸਾਰੇ ਮਿੱਤਰਾਂ ਦਾ, ਸਾਡੇ ਕਮੈਂਟੇਟਰਾਂ ਦਾ, ਜਿਨ੍ਹਾਂ ਨੌਜਵਾਨਾਂ ਨੇ। ਸਮੈਨ ਦੀ ਟੀਮ ਜੇਤੂ ਆ ਇਸ ਮੈਚ ਦੇ ਵਿੱਚ। ਕੋਈ ਨਾ ਕੋਈ। ਹੁਣ ਜਿਹੜਾ ਮੈਚ ਜੀ ਦੂਜੇ ਰਾਊਂਡ ਦੇ ਵਿੱਚੋਂ ਫਤਿਹਗੜ੍ਹ ਕੋਰੇਡਾਨੇ ਦੀ ਟੀਮ ਤੇ ਤਖਤੂਪੁਰੇ ਦਾ ਮੈਚ ਹੈ ਜੀ।
ਸਕੋਰ 10.5 ਤੇ 11। ਇਹ ਵੀਰਾਂ ਨੇ ਕਿਹਾ, ਪ੍ਰਬੰਧਕ ਕਮੇਟੀ ਨੇ। 10.5 ਤੇ 11 ਪੁਆਇੰਟ ਜੀ, ਜਿਹਦੇ ਪਹਿਲਾਂ ਹੋਊਗਾ ਉਹ ਜਿੱਤੂਗੀ। ਲੈ ਵੀ ਧਰਮਾਤਾ, ਆ ਜਾ ਤੂੰ ਵੀ ਅਗਲੇ ਮੈਚ ਵਾਲੀ ਮਾਈਕ ਤੋਂ ਸੇਵਾਵਾਂ ਦੇਣੀਆਂ ਤੇ ਨਾਲ ਦੀ ਨਾਲ ਮਾਹੀ ਨੂੰ ਹੱਕ ਮਾਰ ਰਹੀ, ਕਿਉਂਕਿ ਜਦੋਂ ਤੈਨੂੰ ਦਮ ਚੜ੍ਹ ਗਿਆ। ਅਗਲੀ ਗੱਲ, ਲਓ ਜੀ ਨੋਟ ਕਰੋ, ਫਤਿਹਗੜ੍ਹ ਕੋਰੇਟਾਣੇ ਦੀ ਟੀਮ ਪਿੰਡ ਵਾਲੇ ਪਾਸੇ ਆ, ਤਖ਼ਤਪੁਰੇ ਦੀ ਟੀਮ ਜਿਹੜੀ ਇੱਧਰਲੇ ਪਾਸੇ ਖੇਡਦੀ ਖੇਤਾਂ ਵਾਲੀ। ਅਗਲੀ ਗੱਲ, ਸਾਡਾ ਬਾਈ ਬਹੁਤ ਵਧੀਆ ਕਮੈਂਟੇਟਰ ਧਨਵੰਤ ਭੋਲੀਆ।
ਲਓ ਮੈਚ ਸਟਾਰਟ ਹੈ ਦੋਨੋਂ ਟੀਮਾਂ ਦੇ ਵਿਚਕਾਰ। ਇਹ ਨੌਜਵਾਨ ਧਾਵੀ ਮੇਰੇ ਵੀਰੋ, ਕਹਿੰਦੇ ਲੱਖਾ ਫਤਿਹਗੜ੍ਹ ਕੋਰੋਟਾਣਾ ਦੀ ਧਰਤੀ ਦਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਆ ਕਿ ਮੁੰਡਾ ਦੁੱਧ ਪੀਣ ਨੂੰ ਤਰਸੇ, ਘਰ ਵਿੱਚ ਮੱਝਾਂ ਬੰਨ੍ਹੀਆਂ 40, ਤੁਣਕਾ ਤੁਣਕਾ ਲੈ ਜਾਂਦੀ ਗੱਡੀ ਸ਼ਾਮ ਸਵੇਰਿਆਂ ਵਾਲੀ। ਕਿ ਪੁੱਤ ਤੂੰ ਭਾਲਦਾ ਕੈਨੇਡਾ ਦੇ ਟੂਰ, ਬਗਾਨੇ ਟੱਪਣ ਨਾ ਦੇਣ ਮੋਹਾਲੀ, ਕਰ ਖਾਣਾ ਪੈਂਦਾ ਏ, ਕੌਡੀ ਖੇਡਣੀ ਨਹੀਂ ਸੁਖਾਲੀ। ਇਹ ਨੌਜਵਾਨ ਗੱਭਰੂ ਮੇਰੇ ਵੀਰੋ ਜਗਤਾਰ ਫਤਿਹਗੜ੍ਹ ਕੋਰੋਟਾਣਾ ਦੀ ਧਰਤੀ ਦਾ, ਮੋਗੇ ਦੇ ਲਾਗੇ ਕਰਕੇ, ਜਲਾਲਾਬਾਦ ਦੇ ਲਾਗੇ ਕਰਕੇ ਮੇਰੇ ਵੀਰੋ ਫਤਿਹਗੜ੍ਹ ਕੋਰੋਟਾਣਾ ਪਿੰਡ ਪੈਂਦਾ। ਇਹ ਨੌਜਵਾਨ ਗੱਭਰੂ ਨੇ ਕਹਿੰਦੇ ਮੇਰੇ ਵੀਰੋ ਵਰਲਡ ਕੱਪ ਦੇ ਪੂਰੇ ਟ੍ਰਾਇਲ ਦਿੱਤੇ ਆ, ਪਰ ਵਜ਼ਨ ਥੋੜ੍ਹਾ ਸੀ, ਹਲੇ ਨਹੀਂ ਖੇਡ ਸਕਿਆ। ਇਹ ਆ ਨੌਜਵਾਨ ਧਾਵੀ ਖੇਡ ਦੇ ਮੈਦਾਨ ਦੇ ਵਿੱਚ। ਇਹ ਆ ਨੌਜਵਾਨ ਧਾਵੀ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਜੱਸਾ ਕਬੱਡੀ ਪਾਉਣ ਦੇ ਲਈ ਵੱਧ ਆਇਆ। ਲੋ ਜੱਸੇ ਦੀ ਪਾਈ ਹੋਈ ਕਬੱਡੀ ਤੇ ਦੇਖਾਂਗੇ ਕਿਹੜਾ ਨੌਜਵਾਨ ਜੱਫਾ ਲਾਊਗਾ। ਇਹ ਨੌਜਵਾਨ ਧਾਵੀ ਕਹਿੰਦੇ ਯਾਦ ਕਬੱਡੀ ਕਲੱਬ ਐਡਮਿੰਟਨ ਘੱਲ ਕਲਾਂ ਦੀ ਟੀਮ ਕੰਨੀਓਂ ਖੇਡਦਾ ਮੇਰੇ ਵੀਰੋ, ਪੰਜਾਬ ਦੇ ਕਬੱਡੀ ਕੱਪਾਂ ਦੇ ਜਥੇਦਾਰ ਹਾਕਮ ਸਿੰਘ ਟੋਨੇ ਦੀ ਟੀਮ ਕੰਨੀਓਂ। ਲਓ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਲੱਗਦਾ ਹੋਇਆ ਤਕੜਾ ਜਿਹਾ ਜੱਫਾ। ਇਸ ਸਮੇਂ ਜੱਸਾ ਡੱਕਿਆ ਜਾ ਚੁੱਕਿਆ। ਆਪਾਂ ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਾਂਗੇ। ਇੱਕ ਕੰਨੀ ਤੇ ਜਿਹੜਾ ਜਾਫੀ ਆ, ਨਾਂ ਇੱਕ ਕਹਿੰਦੇ ਰਾਜਾ ਸਲੀਣਾ ਪਿੰਡ ਆ ਮੇਰੇ ਵੀਰੋ, ਤੇ ਨਾਂ ਜਗਤਾਰ ਹੈ। ਇਹ ਨੌਜਵਾਨ ਗੱਭਰੂ ਕਹਿੰਦੇ ਰਾਜਾ ਸਲੀਣਿਆਂ ਦੀ ਧਰਤੀ ਦਾ ਖੇਡ ਦੇ ਮੈਦਾਨ ਦੇ ਵਿੱਚ ਜੱਫਾ ਲਾ ਪਾਊਗਾ ਕਿ ਨਹੀਂ, ਉਹ ਗੱਲ ਸਮੇਂ ਦੀ ਹੈ। ਖੇਡ ਦੇ ਮੈਦਾਨ ਦੇ ਵਿੱਚ ਲਾ ਤਕੜਾ ਜੱਫਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਆ ਕਿ ਕੱਟ ਕਬੂਤਰ ਖੰਭਾਂ ਤੋਂ ਬਹੁਤਾ ਚਿਰ ਉੜਦੇ ਨਾ, ਉਮਰ ਵਕਤ ਦੇ ਪਾਣੀ ਕਦੇ ਪਿਛਾਂਹ ਨੂੰ ਮੁੜਦੇ ਨਾ, ਉਮਰ ਵਕਤ ਦੇ ਪਾਣੀ ਕਦੇ ਪਿਛਾਂਹ ਨੂੰ ਮੁੜਦੇ ਨਾ। ਲਓ ਵੇਖਾਂਗੇ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ, ਲਓ ਗੁੱਟ ਫੜ ਕੇ ਜੱਫਾ ਲਾਉਣ ਦੀ ਪੂਰੀ ਕਰਦਾ ਹੈ ਟਰਾਈ ਨੌਜਵਾਨ ਜਾਫੀ, ਪਰ ਵੇਖਾਂਗੇ ਇਹ ਨੌਜਵਾਨ ਧਾਵੀ ਲੱਖਾ ਫਤਿਹਗੜ੍ਹ ਕੋਰੋਟਾਣਾ ਦੀ ਧਰਤੀ ਦਾ, ਇੱਕ ਧਰਮਕੋਟੀਆ ਪਰ ਇਹ ਫਤਿਹਗੜ੍ਹੀਆ ਮੇਰੇ ਵੀਰੋ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਆ। ਇਹ ਉੱਚੇ ਲੰਮੇ ਕੱਦ ਵਾਲਾ ਗੁੰਦਿਆ ਪਿਆ ਸਰੀਰ ਹੈ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ।
ਹੈਲੋ ਵੀਰੇ, ਜਿਹੜੇ ਆ ਰੇਹੜੀਆਂ ਵਾਲੇ ਖੜੇ ਆ ਰਸਤੇ ਦੇ ਵਿੱਚ, ਗੱਡੀ ਖੜੀ ਆ ਬਾਹਰ ਲਾਈਟਾਂ ਵਾਲੀ, ਇਹ ਰੇਹੜੀਆਂ ਸਾਈਡ ਤੇ ਕਰ ਲਓ, ਰਸਤਾ ਵਿਹਲਾ ਕਰ ਦਿਓ। ਰੇਹੜੀਆਂ ਵਾਲੇ ਵੀਰਾਂ ਨੂੰ ਬੇਨਤੀ ਆ, ਰੇਹੜੀਆਂ ਸਾਈਡ ਤੇ ਲਾ ਲਓ ਤਾਂ ਕਿ ਰਸਤਾ ਖੁੱਲਾ ਹੋ ਜੇ, ਬਾਹਰ ਸੜਕ ਤੇ ਲਾ ਲਓ।
ਲਓ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਇਹ ਨੌਜਵਾਨ ਧਾਵੀ ਕਬੱਡੀ ਪਾਉਣ ਦੇ ਲਈ ਵੱਧ ਆਇਆ। ਲਓ ਵੇਖਾਂਗੇ ਮੇਰੇ ਵੀਰੋ। ਲਓ ਖੇਡ ਦੇ ਮੈਦਾਨ ਦੇ ਵਿੱਚ ਇਧਰ ਨੌਜਵਾਨ ਧਾਵੀ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਆਇਆ। ਇਹ ਲੱਖਾ ਫਤਿਹਗੜ੍ਹ ਕੋਰੋਟਾਣਾ ਦੀ ਧਰਤੀ ਦਾ ਨੌਜਵਾਨ ਧਾਵੀ ਕਬੱਡੀ ਪਾਉਣ ਦੇ ਲਈ ਵੱਧ ਆਇਆ ਖੇਡ ਦੇ ਮੈਦਾਨ ਦੇ ਵਿੱਚ। ਕਿ ਕਿਤਾਬ ਤਾਂ ਹਰ ਇੱਕ ਨੂੰ ਮਿਲ ਜਾਂਦੀ ਪਰ ਪੜ੍ਹਨਾ ਔਖਾ ਏ, ਮੰਜ਼ਿਲ ਵੀ ਰੱਬ ਦੇ ਦਿੰਦਾ ਪਰ ਖੜਨਾ ਔਖਾ ਏ। ਜੋ ਧਰਤੀ ਨੂੰ ਭੁੱਲ ਜਾਂਦਾ ਉਹ ਅਸਮਾਨ ਵਿੱਚ ਟਿਕਦਾ ਹੀ ਚਿਰ ਬਾਹਲਾ, ਗੱਲਾਂ ਸੱਚੀਆਂ ਸੁਣਾਉਂਦਾ ਯਾਰੋ ਲੋਕੋ ਪਿੰਡ ਵਾਲਾ, ਨਾਮ ਜੱਗ ਤੇ ਬਣਾਉਣਾ ਨਹੀਂ ਸੁਖਾਲਾ। Mic over to stage.
Hello, ਜਿਨ੍ਹਾਂ ਨੇ ਇਸ ਟੂਰਨਾਮੈਂਟ ਲਈ 3100 ਜਾਂ 5000 ਰੁਪਏ ਦਿੱਤੇ ਨੇ, 2100 ਦਿੱਤੇ ਆ, ਉਹਨਾਂ ਨੂੰ ਵੈਸੇ ਤਾਂ ਪਤਾ ਹੀ ਆ, ਪਰ ਫਿਰ ਵੀ ਇੱਕ ਅਸੀਂ ਵਾਰੀ ਨਾਂ ਅਨਾਉਂਸ ਕਰਨ ਲੱਗੇ ਹਾਂ। ਸਾਰੇ ਜਣੇ ਕਿਰਪਾ ਕਰਕੇ ਸਟੇਜ ਕੋਲੇ ਆ ਜਾਓ, ਕਿਉਂਕਿ ਜਦੋਂ ਉੱਪਰਲੇ ਮੁਕਾਬਲੇ ਚੱਲ ਪਏ, ਕਮੈਂਟਰੀ ਦੇ ਨਾਲ ਮੈਚ ਵਧੀਆ ਬਣ ਜਾਂਦਾ, ਉਦੋਂ ਅਸੀਂ ਇਹਨਾਂ ਦੇ ਨਾਮ ਬੋਲਿਆ ਜਾਵੇ। ਸੋ ਇੱਕ ਵਾਰੀ ਅਸੀਂ ਬੋਲਾਂਗੇ, ਜਿਹੜੇ ਸੱਜਣ ਆ ਗਏ ਤਾਂ ਵਧੀਆ ਗੱਲ ਆ, ਨਹੀਂ ਫਿਰ ਘਰੋਂ ਘਰੀ ਇਹਨਾਂ ਦਾ ਸਨਮਾਨ ਪਹੁੰਚਦਾ ਕਰਾਂਗੇ। ਤੇ ਹੁਣ ਤੁਹਾਡੇ ਨਾਲ ਕੌਡੂ ਇਸ ਤੇ ਨਾਂ ਦੱਸਣ ਲੱਗਿਆ।
ਕਬੱਡੀ ਓਪਨ ਦੀਆਂ ਜਿਹੜੀਆਂ ਪਹਿਲੀਆਂ 32 ਟੀਮਾਂ ਆਉਣਗੀਆਂ ਉਹੀ ਐਂਟਰ ਕੀਤੀਆਂ ਜਾਣੀਆਂ। ਸਾਡੇ ਪ੍ਰਬੰਧਕ ਵੀਰਾਂ ਦਾ ਫੈਸਲਾ ਇਹ ਸਾਡੇ ਵੀਰ ਜੀਤੇ ਹੋਣੀ ਕਹਿੰਦੇ ਜਿਹੜੀਆਂ ਪਹਿਲੀਆਂ 32 ਟੀਮਾਂ ਆਉਣਗੀਆਂ ਉਹੀ ਟੀਮਾਂ ਐਂਟਰ ਕੀਤੀਆਂ ਜਾਣੀਆਂ। ਲਓ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਲੱਗਦਾ ਹੋਇਆ ਤਕੜਾ ਜਿਹਾ ਜੱਫਾ। ਲਓ ਇਧਰ ਨੌਜਵਾਨ ਧਾਵੀ ਕਬੱਡੀ ਪਾਉਣ ਦੇ ਲਈ ਵੱਧ ਆਇਆ, ਮਾਰੀ ਹੋਈ ਪੱਟ ਤੇ ਥਾਪੀ, ਖੜੇ ਸਾਹਮਣੇ ਚਾਰ ਜਾਫੀ, ਪੂਰੀ ਵਿਉਂਤਬੰਦੀ ਬਣੀ ਹੋਈ ਆ। ਇਹ ਨੌਜਵਾਨ ਗੱਭਰੂ ਮੇਰੇ ਵੀਰੋ ਰਾਜਾ ਸਲੀਣਿਆਂ ਦੀ ਧਰਤੀ ਦਾ। ਜਦੋਂ ਕਹਿੰਦੇ ਮੇਰੇ ਵੀਰੋ ਮੋਗੇ ਤੋਂ ਲੁਧਿਆਣੇ ਨੂੰ ਜਾਈਏ, ਇਸ ਨੌਜਵਾਨ ਗੱਭਰੂ ਦਾ ਕਹਿੰਦੇ ਲੁਧਿਆਣੇ ਰੋਡ ਦੇ ਉੱਪਰ ਪਿੰਡ ਵਸਿਆ। ਇਹ ਸਲੀਣਿਆਂ ਵਾਲਾ ਰਾਜਾ ਖੇਡ ਦੇ ਮੈਦਾਨ ਦੇ ਵਿੱਚ ਲਾ ਤਕੜਾ ਜੱਫਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਆਇਆ। ਇਹ ਲੱਖਾ ਫਤਿਹਗੜ੍ਹ ਕੋਰੋਟਾਣਾ ਦੀ ਧਰਤੀ ਦਾ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵੱਧ ਆਇਆ। ਉਹ ਪਾਈ ਹੋਈ ਕਬੱਡੀ ਦੇ ਚਾਰਾਂ ਦੇ ਵਿੱਚੋਂ ਕਿਹੜਾ ਜੱਫਾ ਲਾਊਗਾ, ਇਹ ਗੱਲ ਸਮੇਂ ਦੀ ਹੈ। ਉਹ ਚਾਰਾਂ ਜਾਫੀਆਂ ਦੀ ਪੂਰੀ ਵਿਉਂਤਬੰਦੀ ਬਣਾਈ ਹੋਈ ਆ। ਇਹ ਫੌਜੀ ਤਖਤੂਪੁਰੀਆ ਖੇਡ ਦੇ ਮੈਦਾਨ ਦੇ ਵਿੱਚ।
ਹੈਲੋ, ਹਾਂਜੀ, 2100 ਵਾਲੇ ਦਾਨੀ ਸੱਜਣ ਜੀਤ ਸਿੰਘ ਪ੍ਰਧਾਨ, ਹਰਭਜਨ ਸਿੰਘ ਪੰਚਾਇਤ ਅਫਸਰ, ਸਰਪੰਚ ਬੁੱਧ ਸਿੰਘ, ਜਗਰਾਜ ਸਿੰਘ ਆੜਤੀਆ ਮਾਲਕਾ, ਸਰਜੀਤ ਸਿੰਘ ਸੇਖੋਂ ਮਾਲਕਾ, ਕਿਸਾਨ ਮਸ਼ੀਨਰੀ ਸਟੋਰ ਚੇਤੂ ਭੈਕਾ, ਚਮਕੌਰ ਸਿੰਘ ਕੈਨੇਡਾ ਸੱਪੇਗਾ, ਅਸ਼ੋਕ ਕੁਮਾਰ ਆੜਤੀਆ, ਨਿਰਮਲ ਸਿੰਘ ਆੜਤੀਆ, ਮੋਹਨ ਲਾਲ ਆੜਤੀਆ, ਹਰਪ੍ਰੀਤ ਸਿੰਘ ਗੋਰਾ ਧਾਲੀਵਾਲ, ਸਵਰਗਵਾਸੀ ਦਲਵਾਰਾ ਸਿੰਘ ਬਿਜਲੀ ਵਾਲਾ, ਸਰਤੇਜ ਸਿੰਘ ਟੋਨੀ। 3100 ਵਾਲੇ ਨਾਮ ਜਿਹੜੇ ਦਾਨੀ ਸੱਜਣ ਹਨ, ਉਹ ਵੀ ਆਪਣਾ ਨਾਮ ਸੁਣ ਕੇ ਸਨਮਾਨ ਚਿੰਨ੍ਹ ਲੈ ਜਾਓ ਸਟੇਜ ਤੋਂ ਆ ਕੇ। ਜਲਦੇਵ ਸਿੰਘ ਸੇਖੋਂ ਨੰਬਰਦਾਰ ਮੱਲ ਕੇ, ਗੁਰਚਰਨ ਸਿੰਘ ਸੇਖੋਂ ਮੁਕਤਸਰੀਆ, ਧਰਮਿੰਦਰ ਸਿੰਘ ਸੇਖੋਂ ਕੈਨੇਡਾ ਮੱਲ ਕੇ, ਅੰਮ੍ਰਿਤਪਾਲ ਸਿੰਘ ਸੇਖੋਂ ਬਾਬੇ ਦਿਆਲੇ ਕਾ, ਕਲਗੀਧਰ ਖੇਤੀ ਸੇਵਾ ਸੈਂਟਰ, ਮਾਸਟਰ ਜਸਵੰਤ ਸਿੰਘ ਸੇਖੋਂ ਕੈਨੇਡਾ, ਚਮਕੌਰ ਸਿੰਘ ਸੇਖੋਂ ਕੈਨੇਡਾ, ਅਜਾਇਬ ਸਿੰਘ ਸੇਖੋਂ, ਜੱਸਾ ਸਿੰਘ ਹਾਂਗਕਾਂਗ, ਕੁਲਵੰਤ ਸਿੰਘ ਸੇਖੋਂ ਮਨੀਲਾ।
ਇਸ ਮੈਚ ਦੇ ਵਿੱਚ ਫਤਿਹਗੜ੍ਹ ਪਰੋਟਾਣਾ ਦੀ ਟੀਮ ਜਿੱਤ ਗਈ ਹੈ ਜੀ। ਲੋ ਫਤਿਹਗੜ੍ਹ ਪਰੋਟਾਣਾ ਦੀ ਮੈਚ ਦੀ ਜੇਤੂ ਟੀਮ ਹੈ। ਅਗਲੇ ਮੈਚ ਦੀਆਂ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆਈਆਂ, ਸਮਾਓ ਤੇ ਤਕਈਪੁਰ, ਇਹ ਦੋਨੋਂ ਟੀਮਾਂ ਅਗਲੇ ਮੈਚ ਦੀਆਂ ਖੇਡ ਦੇ ਮੈਦਾਨ ਦੇ ਵਿੱਚ ਆ ਜਾਣਾ। ਜਿਹੜੇ ਵੀਰਾਂ ਨੇ ਇਸ ਕਬੱਡੀ ਕੱਪ ਦੇ ਲਈ ਆਪਣੇ ਦਸਾਂ ਨਾਮ ਦੀ ਕਿਰਤ ਕਮਾਈ ਦੇ ਵਿੱਚੋਂ ਵੱਡੇ ਸਹਿਯੋਗ ਦਿੱਤੇ, ਉਹਨਾਂ ਵੀਰਾਂ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਾਂਗੇ, ਜਿਹੜੇ ਆਏ ਸਾਲ ਦੀ ਤਰ੍ਹਾਂ ਇਸ ਕਬੱਡੀ ਕੱਪ ਦੇ ਲਈ ਵੱਡੇ ਸਹਿਯੋਗ ਦਿੰਦੇ ਆ। ਕਿ ਭੋਤਨੇ ਪਿੰਡ ਦੇ ਮੁੰਡੇ ਵੇਖ ਲਓ, ਮੁੰਡੇ ਸ਼ੌਂਕ ਪੁਗਾਉਂਦੇ ਨੇ, ਦਸਾਂ ਨਾਹਾਂ ਦੀ ਕਿਰਤ ਕਮਾਈ ਇਹਨਾਂ ਖੇਡਾਂ ਉੱਪਰ ਲਾਉਂਦੇ ਨੇ ਕਿ ਖਰੇ ਖੋਟੇ ਦੀ ਪਰਖ ਇਹਨਾਂ ਨੂੰ, ਇਹ ਗੱਲ ਕਰਦੇ ਟੜਕਾ ਕੇ, ਰਾਈਆਂ ਪਾ ਕੇ, ਰਾਜੇ ਖੇਲੇ ਸਹੁੰ ਰੱਬ ਦੀ, ਸੱਚੇ ਸੱਜਣ ਮਿਲਦੇ ਜੱਫੀਆਂ ਪਾ ਕੇ।
ਹੈਲੋ ਹੈਲੋ, ਪਾਣੀ ਵਾਲਾ ਵੀਰ ਗਰਾਊਂਡ ਦੇ ਵਿੱਚ ਸਿਰਫ ਇੱਕ ਜਣਾ ਹੋਵੇ, ਫਾਲਤੂ ਬੰਦਾ ਕੋਈ ਨਾ ਗਰਾਊਂਡ 'ਚ ਹੋਵੇ। ਇੱਕ ਬੰਦਾ ਬਾਹਰੇ ਖੜ ਜਿਆ ਕਰੋ, ਜਦੋਂ ਪਾਣੀ ਦੀ ਲੋੜ ਆ ਉਦੋਂ ਉਹਦੇ ਕੋਲ ਬਾਲਟੀ ਲੈ ਕੇ ਜਾਇਆ ਕਰੋ। ਰੈਫਰੀ ਵੀ ਇੱਕ ਹੋਵੇ ਤੇ ਇਕੱਲੀ ਬਾਕੀ ਟੀਮ ਖੇਡਣ ਵਾਲੀ।
ਇਸ ਮੈਚ ਦੇ ਪੁਆਇੰਟ ਦੀ 15.5 ਦੇ 16 ਪੁਆਇੰਟ ਹੋਣਗੇ ਜੀ, ਨੋਟ ਕਰ ਲਓ ਸਾਰੀਆਂ ਟੀਮਾਂ, 15.5 16 ਪੁਆਇੰਟ ਇਸ ਮੈਚਾਂ ਦੇ ਹੋਣਗੇ। ਇੱਕ ਪਾਸੇ ਟੀਮ ਕਹਿੰਦੇ ਸਮਾਓ ਦੀ ਆ, ਸੁੱਚੇ ਦਾ ਨਾਂ ਕਹਿੰਦੇ ਪੂਰੀ ਦੁਨੀਆ ਦੇ ਵਿੱਚ ਆ ਮੇਰੇ ਵੀਰੋ। ਸੁੱਚੇ ਨੇ ਕਹਿੰਦੇ ਤਹਿਲਕਾ ਮਚਾਇਆ ਕਬੱਡੀ ਦੇ ਵਿੱਚ। ਇੱਕ ਪਾਸੇ ਸਨੌਈਅਨ ਗੱਭਰੂ ਦੇ ਪਿੰਡ ਦੀ ਟੀਮ ਹੈ ਤੇ ਦੂਜੇ ਪਾਸੇ ਟੀਮ ਮੇਰੇ ਵੀਰੋ ਤਕੀਪੁਰ ਦੀ ਹੈ। ਸੋ ਮੈਚ ਖੇਡ ਦੇ ਮੈਦਾਨ ਦੇ ਸਟਾਰਟ ਹੋਣ ਜਾ ਰਹੇ ਆ ਦੋਨੋਂ ਟੀਮਾਂ ਦੇ ਵਿਚਕਾਰ।
ਉਧਰ kabaddi365.com ਦੇ ਜ਼ਰੀਏ ਅੱਜ ਪੂਰੀ ਦੁਨੀਆ ਭਰ ਦੇ ਵਿੱਚ ਮੇਰੇ ਵੀਰੋ ਭੋਤਨੇ ਦੇ ਕਬੱਡੀ ਕੱਪ ਦਾ ਲਾਈਵ ਟੈਲੀਕਾਸਟ ਕੀਤਾ ਜਾ ਰਿਹਾ। ਕੋਈ ਕੈਨੇਡਾ ਬੈਠਾ ਨਜ਼ਾਰੇ ਤੱਕਦੇ ਨਾ ਕਬੱਡੀ ਦੇ ਕੱਪਾਂ ਦੇ, ਕੋਈ ਅਮਰੀਕਾ, ਕੋਈ USA, ਵੱਖੋ ਵੱਖਰੀਆਂ ਖੇਡ ਕਲੱਬਾਂ ਦੇ ਨਾਲ ਸਾਡੇ ਜੁੜੇ ਹੋਏ ਵੀਰ, ਆਪਾਂ ਸਾਰੇ ਵੀਰਾਂ ਦਾ ਧੰਨਵਾਦ ਕਰਾਂਗੇ। ਇੱਕ ਪਾਸੇ ਟੀਮ ਸਮਾਉ ਦੀ ਹੈ ਤੇ ਦੂਜੇ ਪਾਸੇ ਤਕੀਪੁਰ ਦੀ ਟੀਮ। ਰਾਣੀ ਅਸੀਂ ਸੁਬਾਹ ਤੋਂ ਲੈ ਕੇ ਬੋਲਦੇ ਆ ਰਹੇ ਹਾਂ ਜੀ, ਇੱਕ ਸਾਈਕਲ ਤੇ ਇੱਕ ਮੋਬਾਈਲ ਲੱਕੀ ਡਰਾਅ ਕੱਢੇ ਜਾਣੇ ਆ ਜੀ। 50 ਰੁਪਏ ਦੀਆਂ ਲੰਗਰ ਜੀ 2:30 ਵਜੇ ਤੱਕ ਚੱਲੂਗਾ। ਕਿਸੇ ਵੀ ਕਬੱਡੀ ਦੇ ਪਲੇਅਰ ਨੇ ਜਾਂ ਦਰਸ਼ਕ ਵੀਰ ਨੇ ਲੰਗਰ ਛਕਣਾ ਹੋਵੇ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਲੰਗਰ ਛਕ ਸਕਦੇ ਆ। ਮੇਰੀ ਬੇਨਤੀ ਹੈ, ਕਿਸੇ ਵੀ ਕਬੱਡੀ ਦੇ ਪਲੇਅਰ ਨੇ ਲੰਗਰ ਛਕਣਾ ਹੋਵੇ, ਉਹ ਗੁਰਦੁਆਰਾ ਸਾਹਿਬ ਦੇ ਜਾ ਕੇ ਲੰਗਰ ਛਕ ਸਕਣ। 50 ਦੀਆਂ ਦੋ ਜੀ, 100 ਦੀਆਂ ਪੰਜ। ਤਕੀਪੁਰ ਦੀ ਟੀਮ ਕਿਹੜੀ ਸਾਈਡ ਆ ਜੀ? ਹੱਥ ਖੜਾ ਕਰੇ ਤਕੀਪੁਰ। ਤਕੀਪੁਰ ਦੀ ਟੀਮ ਚਲੀ ਗਈ ਹੈ ਖੇਤਾਂ ਵਾਲੀ ਸਾਈਡ ਤੇ ਸਮਾਉ ਦੀ ਟੀਮ ਚਲੀ ਗਈ ਹੈ ਮੇਰੇ ਵੀਰੋ ਪਿੰਡ ਵਾਲੀ ਸਾਈਡ। ਲਓ ਮੈਚ ਸਟਾਰਟ ਹੋਣ ਜਾ ਰਿਹਾ ਦੋਨੋਂ ਟੀਮਾਂ ਦੇ ਵਿਚਕਾਰ ਕਿ ਹੁਣ ਲੱਗਾ ਮੈਚ ਜਿਹਨੂੰ ਸਾਨ੍ਹਾਂ ਵਾਲਾ ਭੇੜ ਕਹਿੰਦੇ, ਜਾਫੀਆਂ ਤੇ ਧਾਵੀਆਂ ਦਾ ਜਿਹਨੂੰ ਏੜ ਗੇੜ ਕਹਿੰਦੇ, ਕਿ ਗੁੱਟ ਟਾਈਗਰਾਂ ਨੇ ਕੈਂਚੀ ਜਦੋਂ ਲਾਉਣੀ ਐ, ਐਟਮ ਜੰਪ ਸੋਨੂੰ ਟਾਈਗਰਾਂ ਨੇ ਕੌਡੀ ਜਦੋਂ ਪਾਉਣੀ ਆ। ਲੈ ਵੀ ਸਾਊਂਡ ਵਾਲਿਆ, ਬੜੀ ਪਿਆਰੀ ਸਾਊਂਡ ਆ ਯਾਰਾ, ਸਾਊਂਡ ਥੋੜੀ ਸੈੱਟ ਕਰ ਦੇ। ਆਓ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਨੌਜਵਾਨ ਧਾਵੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਾਫੀ ਆ ਸਮਾਉ ਦੀ ਧਰਤੀ ਦੇ, ਸੋਚੇ ਦਾ ਨਾਂ ਚੱਲਦਾ ਮੇਰੇ ਵੀਰੋ। ਸੋਚੇ ਨੇ ਕਬੱਡੀ ਦੇ ਵਿੱਚ ਤਹਿਲਕਾ ਮਚਾਇਆ, ਪਰ ਇਹ ਆ ਨੌਜਵਾਨ ਸਮਾਉ ਵਾਲਾ ਕਰਦਾ ਹੋਇਆ ਟਰਾਈ। ਇਹ ਤਕੀਪੁਰੀਆ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਆ। ਆਹ ਗੁੰਦਿਆ ਪਿਆ ਸਰੀਰ ਹੈ ਖੇਡ ਦੇ ਮੈਦਾਨ ਦੇ ਵਿੱਚ ਕਿ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਯਾਰੋ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੀ ਬੁੱਕਦੇ ਆ, ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੀ ਬੁੱਕਦੇ ਆ। ਹਲੇ ਥੋੜੇ ਹੀ ਸਮੇਂ ਨੂੰ ਦੁਨੀਆ ਦੇ ਸਟਾਰਾਂ ਨੇ ਆਉਣਾ। ਹਰੀਕੇ ਕਲਾਂ ਦਾ ਵਿੱਕੀ, ਜਗਪਾਲ ਧੌਲੇ ਵਾਲਾ ਮੇਰੇ।
ਹਲੇ ਹਲੇ।
ਹੈਲੋ।
ਲਓ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਨੌਜਵਾਨ ਧਾਵੀ ਕਬੱਡੀ ਪਾਉਣ ਦੇ ਲਈ ਵੱਧ ਆਇਆ। ਲਓ ਪਾਈ ਹੋਈ ਕਬੱਡੀ ਦੇ ਦੇਖਾਂਗੇ ਉਧਰ ਚਾਰ ਜਾਫੀ ਹੈ ਸਮਾਉ ਦੀ ਧਰਤੀ ਤੇ, ਚਾਰਾਂ ਦੇ ਵਿੱਚੋਂ ਕਿਹੜਾ ਜੱਫਾ ਲਾਊਗਾ ਇਹ ਗੱਲ ਸਮੇਂ ਦੀ ਹੋਣੀ ਹੈ।
ਹੈਲੋ।
kabaddi365.com ਦਾ ਕੈਮਰਾ ਪੂਰਾ ਫੋਕਸ ਹੈ ਮੇਰੇ ਵੀਰੋ।
5100 ਵਾਲੇ ਦਾਨੀ ਸੱਜਣ ਆਪਣਾ ਨਾਮ ਸੁਣ ਲੈਣ, ਨਾਮ ਸੁਣ ਕੇ ਸਟੇਜ ਤੋਂ ਆਪਦਾ ਸਨਮਾਨ ਚਿੰਨ੍ਹ ਲੈ ਜਾਣ। ਦਲਜੀਤ ਸਿੰਘ ਧਾਲੀਵਾਲ, ਜੋਗਿੰਦਰ ਸਿੰਘ ਸੇਖੋਂ ਜੈਲਾ ਇਟਲੀ ਵਾਲਾ, ਜੋਗਿੰਦਰ ਸਿੰਘ ਉੱਪਲ USA, Kulwinder Singh Sekhon Kaloka, Raunak Saraf ਉੱਗੋ ਵਾਲੇ, ਸਰਜੀਤ ਸਿੰਘ ਬਹਿਰੀਨ ਤੋਂ 5000 ਰੁਪਇਆ ਗੁਪਤਦਾਨ, ਦਲੀਪ ਸਿੰਘ ਫੁੱਲੇ, ਦਲੀਪ ਸਿੰਘ ਫੁੱਲੇਕਾ, ਕੁਲਦੀਪ ਸਿੰਘ ਧਾਲੀਵਾਲ ਪਹਿਲੂ ਕਾ, ਮੱਖਣ ਸਿੰਘ ਧਾਲੀਵਾਲ ਮਨੀਲਾ, ਧਰਮ ਸਿੰਘ ਧਾਲੀਵਾਲ ਸੱਬੇ ਕਾ, ਰਣਜੀਤ ਸਿੰਘ ਸੇਖੋਂ ਕੈਨੇਡਾ ਲਾਹੌਰੇ ਕਾ, ਅਮਰਜੀਤ ਸਿੰਘ ਸਿੱਧੂ, ਗੁਰਜੋਤ ਸਿੰਘ ਸਿੱਧੂ, ਅਰਦਾਸ ਸਿੰਘ ਸੇਖੋਂ, ਅਵਤਾਰ ਸਿੰਘ ਕਬੱਡੀ ਖਿਡਾਰੀ।
ਅਗਲੇ ਮੈਚ ਦੀਆਂ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆਏ ਹਨ। ਜੌਲਾਂ ਤੇ ਚੌਂਕੇ, ਰੂੜੇ ਕੇ ਵਰਸੇ ਮਾਣੂ ਕੇ ਗਿੱਲ, ਰਾਮਪੁਰਾ ਤੇ ਕਿਸ਼ਨਗੜ੍ਹ ਫਰਵਾਈ, ਭੈਣੀ ਬਾਗਾ ਤੇ ਸਿੰਘਾਂ ਵਾਲਾ, ਭਾਗੀ ਕੇ ਤੇ ਖੋਸਾ ਕੋਟਲਾ, ਇਹ ਸਾਰੀਆਂ ਟੀਮਾਂ ਖੇਡ ਦੇ ਮੈਦਾਨ ਦੇ ਵੱਲੋਂ ਆਇਆ ਨਾ। ਜਿਹੜੇ ਵੀਰਾਂ ਨੇ ਇਸ ਕਬੱਡੀ ਕੱਪ ਦੇ ਲਈ ਸਹਿਯੋਗ ਦਿੱਤੇ ਆ, ਉਹਨਾਂ ਵੀਰਾਂ ਦਾ ਵਿਸ਼ੇਸ਼ ਸਨਮਾਨ ਚਿੰਨ੍ਹ ਦਿੱਤਾ ਜਾ ਰਿਹਾ। ਆਪਾਂ ਧੰਨਵਾਦ ਕਰਾਂਗੇ ਉਹਨਾਂ ਵੀਰਾਂ ਦਾ। ਆਓ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ, ਕਬੱਡੀ ਓਪਨ ਦੀਆਂ ਜਿਹੜੀਆਂ ਟੀਮਾਂ ਨੇ ਹਜੇ ਤੱਕ 16 ਹੋ ਗਈਆਂ, 16 ਦੋਨਾਂ 32, 16 ਟੀਮਾਂ ਰਹਿ ਗਈਆਂ ਜੀ। ਪਹਿਲੀਆਂ ਹੀ 16 ਟੀਮਾਂ ਐਂਟਰ ਕਰਨੀਆਂ, 16 ਦੂਣਾ 32 ਤੇ 16 ਟੀਮਾਂ ਰਹਿ ਗਈਆਂ, 16 ਹੋ ਗਈਆਂ। 16 ਟੀਮਾਂ ਐਂਟਰ ਹੋਣ ਕਰਨੀਆਂ ਰਹਿੰਦੀਆਂ। ਜੇ ਕੋਈ ਹਲੇ ਟੀਮ ਐਂਟਰ ਨਹੀਂ ਹੋਈ ਤਾਂ ਟੀਮ ਐਂਟਰ ਕਰਵਾ ਲਈ। ਮੇਰੀ ਬੇਨਤੀ ਹੈ ਕਬੱਡੀ ਓਪਨ ਦੀਆਂ ਟੀਮਾਂ ਨੂੰ, ਅੱਜ ਵੱਡੇ ਮਾਲਕ ਹੋਣੇ ਇਹਨਾਂ ਖੇਡ ਦੇ ਮੈਦਾਨਾਂ ਦੇ ਵਿੱਚ ਤੇ ਫੈਸਲੇ ਮੋਟਰਸਾਈਕਲਾਂ ਤੇ ਆਉਣੇ ਆ। ਉਹ ਕਿਹੜਾ ਨੌਜਵਾਨ ਧਾਵੀ, ਕਿਹੜਾ ਨੌਜਵਾਨ ਜਾਫੀ ਭਾਗਾਂ ਵਾਲਾ ਖਿਡਾਰੀ ਹੋਊਗਾ ਜਿਹੜਾ ਅੱਜ ਭੋਤਨੇ ਦੇ ਕਬੱਡੀ ਕੱਪ ਤੇ ਕਬਜ਼ਾ ਕਰਦਾ। ਇਹ ਗੱਲ ਸਮੇਂ ਦੀ ਹੋਣੀ ਹੈ ਕਿ ਚੱਲ ਮੇਲੇ ਨੂੰ ਚੱਲੀਏ, ਪਾਲਾ ਗੇਅਰ ਤੂੰ ਗੱਡੀ ਦਾ, ਪਿੰਡ ਭੋਤਨੇ ਵਿੱਚ ਮੇਲਾ ਲੱਗਿਆ ਖੇਡ ਕਬੱਡੀ ਦਾ, ਪਿੰਡ ਭੋਤਨੇ ਵਿੱਚ ਮੇਲਾ ਲੱਗਿਆ ਖੇਡ ਕਬੱਡੀ ਦਾ। ਇਹ ਆ ਨੌਜਵਾਨ ਭਿੱਖੀ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਪਾਈ ਹੋਈ ਕਬੱਡੀ ਦੇ ਫੈਸਲੇ ਕਰਦਾ ਕਿ ਪੁਆਇੰਟ ਪੁਆਇੰਟ ਵਿਰੋਧੀ ਟੀਮ ਦੇ ਹਿੱਸੇ ਜੁੜਨ ਆਇਆ। ਉਹ ਗੁੰਦਿਆ ਪਿਆ ਸਰੀਰ ਹੈ, ਉਹ ਕੱਲਾ ਕੱਲਾ ਮਸਲ ਨੌਜਵਾਨ ਗੱਭਰੂ ਦੀ ਕੀਤੀ ਹੋਈ ਮਿਹਨਤ ਦੀ ਗਵਾਹੀ ਭਰਦਾ। ਜ਼ਰੂਰ ਇਸ ਨੌਜਵਾਨ ਗੱਭਰੂ ਨੇ ਨਹਿਰ ਦੀਆਂ ਪਟੜੀਆਂ ਤੇ ਮਿਹਨਤ ਲਾਈ ਹੋਣੀ ਆ।
ਪਰ ਵੇਖਾਂਗੇ ਵੱਜਦੀਆਂ ਧੌਲਾਂ ਤੇ ਨਾਲੇ ਧੌਣ ਧੱਫੇ ਵੇਖਾਂਗੇ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਨੌਜਵਾਨ ਜਾਫੀ ਦੀ ਕੀਤੀ ਹੋਈ ਟਰਾਈ ਤੇ ਪੁਆਇੰਟ ਨੌਜਵਾਨ ਧਾਵੀ। ਇਸ ਮੈਚ ਦੇ ਜੀ ਕੋਈ ਆਬਜੈਕਸ਼ਨ ਆਏਗਾ, ਕੋਈ ਫੈਸਲਾ ਨਹੀਂ ਇਹਨੇ ਦੇਣਾ, ਆਪਣੇ ਪ੍ਰਬੰਧਕ ਵੀਰ ਹੀ ਕਰਨਗੇ। ਆਓ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਪੱਟੀ ਹੋਈ ਖੁੱਚ ਹੈ, ਜੇ ਤੂੰ ਪੱਟਣੀ ਆ ਖੁੱਚ ਜਾ ਕੇ ਧਰਮੇ ਨੂੰ ਪੁੱਛ ਕਿ ਸੈਦੋ ਵਾਲੀ ਨਾਲ ਲਿਹਾਜ਼ ਜੀ ਦੀ ਸਾਡੀ ਸੱਜਣਾ, ਕਿ ਬੜੀ ਔਖੀ ਹੁੰਦੀ ਖੇਡਣੀ ਕਬੱਡੀ ਸੱਜਣਾ। ਨਿੰਮਾ ਸੇਖੇ ਵਾਲਾ ਤੇ ਤਾਰੀ ਮੋਗੇ ਜ਼ਿਲ੍ਹੇ ਦਾ ਧੱਕੜ ਬੁਲਾਰਾ, ਹਿੰਮਤਪੁਰੇ ਵਾਲਾ ਕਾਂਤੀ ਤਾਜੋਕੇ, ਸਤਪਾਲ ਮਾਈ ਕੰਡਿਆਲ ਸੀਨੀਅਰ ਸਾਡੇ ਕਮੈਂਟੇਟਰ, ਉਹ ਵੀ ਚੇਚੇ ਤੌਰ ਤੇ ਪਹੁੰਚਿਆ। ਆਪਾਂ ਉਹਨਾਂ ਦਾ ਇੱਥੇ ਪਹੁੰਚੇ ਤੇ ਜੀ ਆਇਆਂ ਆਖਾਂਗੇ ਜੋ ਇਸ ਸਮਾਜ ਕਬੱਡੀ ਦੀ ਵਧੀਆ ਗੱਲ ਕਰਦੇ ਆ, ਆਪਾਂ ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਾਂਗੇ। ਆਓ ਖੇਡ ਦੇ ਮੈਦਾਨ ਦੇ ਵਿੱਚ ਕਿ ਬੱਗੀ ਤਿੱਤਲੀ ਕਮਾਂਦੋਂ ਨਿਕਲੀ, ਉੜਦੀ ਨੂੰ ਬਾਜ ਪੈ ਗਿਆ। ਆਓ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਲੱਗਦਾ ਹੋਇਆ ਤਕੜਾ ਜਿਹਾ ਜੱਫਾ। ਇਹ ਹੈ ਨੌਜਵਾਨ ਭਿੱਖੀ ਵਾਲਾ ਪਈ ਹੋਈ ਕਬੱਡੀ ਦੇ ਫੈਸਲੇ ਕਰਦਾ। ਇੱਕ ਪਾਸੇ ਜ਼ਿਲ੍ਹੇ ਬਠਿੰਡੇ ਦੇ ਭੋਡੀਪੁਰੇ ਪਿੰਡ ਤੋਂ ਮੇਰੇ ਵੀਰੋ, ਜਲਾਲ ਦੇ ਲਾਗੇ ਕਰਕੇ ਭੋਡੀਪੁਰਾ ਪਿੰਡ ਪੈਂਦਾ। ਆਪਣੇ ਸਮੇਂ ਦੇ ਵਿੱਚ ਤਗੜੀ ਕਬੱਡੀ ਖੇਡੀ ਆ। ਇੱਕ ਪਾਸੇ ਚਿੱਟੀ ਸ਼ਰਟ ਦੇ ਵਿੱਚ ਮੇਰੇ ਵੀਰੋ ਰੈਫਰੀ ਕਰ ਰਿਹਾ। ਇਹ ਆ ਸੂਬਾ ਭੋਡੀਪੁਰੇ ਦੀ ਧਰਤੀ ਦਾ ਨੌਜਵਾਨ ਗੱਭਰੂ। ਲੈ ਵੀ ਸੂਬਿਆ, ਕੀ ਬਣਦਾ, ਇਹ ਗੱਲ ਸਮੇਂ ਦੀ ਹੋਣੀ ਆ ਨੌਜਵਾਨਾਂ ਖੇਡ ਦੇ ਮੈਦਾਨ ਦੇ ਵਿੱਚ। ਉਹ ਪਈ ਹੋਈ ਕਬੱਡੀ ਤੇ ਉਹ ਵੇਖਾਂਗੇ ਮੇਰੇ ਵੀਰੋ, ਲੱਗਿਆ ਪਿਆ ਜ਼ੋਰ ਹੈ ਦੋਨੋਂ ਕਬੱਡੀ ਦੇ ਖਿਡਾਰੀਆਂ ਦੇ ਦਰਮਿਆਨ। ਇਧਰ ਨੌਜਵਾਨ ਧਾਵੀ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਆਇਆ। ਉਹ ਵੇਖਾਂਗੇ ਇਧਰ ਨੌਜਵਾਨ ਧਾਵੀ ਦਾ ਉੱਚਾ ਲੰਮਾ ਕੱਦ ਕਬੱਡੀ ਪਾਉਣ ਦੇ ਲਈ ਵੱਧ ਆਇਆ। ਮੇਰੀ ਬੇਨਤੀ ਹੈ ਜੀ, ਜੌਲਾਂ ਤੇ ਚੌਂਕੇ ਇਹ ਅਗਲੇ ਮੈਚ ਦੀਆਂ ਦੋਨੋਂ ਟੀਮਾਂ ਖੇਡ ਦੇ ਮੈਦਾਨ ਦੇ ਵਿੱਚ ਆ ਜਾਣ। ਆਓ ਵੇਖਾਂਗੇ ਉਧਰ ਲੱਗਦਾ ਹੋਇਆ ਤਕੜਾ ਜਿਹਾ ਜੱਫਾ, ਪਰ ਥੋੜੀ ਜਿਹੀ ਸੱਟ ਲੱਗੀ ਆ। ਸੱਚੇ ਪਾਤਸ਼ਾਹ ਮਿਹਰ ਕਰੇ, ਕਿਸੇ ਵੀ ਕਬੱਡੀ ਦੇ ਖਿਡਾਰੀ ਦੇ ਕਿਸੇ ਵੀ ਤਰ੍ਹਾਂ ਦੀ ਸੱਟ ਨਾ ਲੱਗੇ। ਚੌਂਕਿਆਂ ਦੀ ਟੀਮ ਗਰਾਊਂਡ ਦੇ ਵਿੱਚ ਆ ਗਈ ਹੈ। ਮੇਰੀ ਬੇਨਤੀ ਆ ਜੀ ਜੌਲਾਂ ਦੀ ਟੀਮ ਨੂੰ ਕਿ ਜੌਲਾਂ ਦੀ ਟੀਮ ਗਰਾਊਂਡ ਦੇ ਵਿੱਚ ਆ ਜਾਵੇ। ਸੇਖ ਨੌਜਵਾਨ ਗੱਭਰੂ ਚੌਂਕਿਆਂ ਵਾਲਾ ਆਪਣੀ ਟੀਮ ਨੂੰ ਲੈ ਕੇ ਗਰਾਊਂਡ ਦੇ ਵਿੱਚ ਆ ਗਿਆ। ਮੇਰੀ ਜੌਲਾਂ ਦੀ ਟੀਮ ਨੂੰ ਬੇਨਤੀ ਹੈ ਜੀ, ਜੌਲਾਂ ਦੀ ਟੀਮ ਖੇਡ ਦੇ ਮੈਦਾਨ ਦੇ ਵਿੱਚ ਆ ਜਾਵੇ। ਤਾਂ ਮੈਚ ਮੇਰੇ ਵੀਰੋ ਸਿਰੇ ਦਾ ਖੇਡਿਆ ਜਾ ਰਿਹਾ ਦੋਨੋਂ ਟੀਮਾਂ ਦੇ ਵਿਚਕਾਰ। ਆਓ ਇਹ ਹੈ ਨੌਜਵਾਨ ਧਾਵੀ ਮੇਰੇ ਵੀਰੋ ਸਮਾਓ ਪਿੰਡ ਦਾ, ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵੱਧ ਆਇਆ। ਮੈਂ ਪਹਿਲਾਂ ਵੀ ਆਖਿਆ ਕਿ ਸੁੱਚਾ ਮੇਰੇ ਵੀਰੋ ਕਬੱਡੀ ਦਾ ਤਹਿਲਕਾ ਮਚਾਇਆ ਸੀ। ਸੁੱਚੇ ਦਾ ਸਮਾਓ ਪਿੰਡ ਹੈ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ।
ਹੈਲੋ ਪੰਤ ਸਟੂਡੀਓ ਇੱਧਰ ਪਹੁੰਚੀ ਸਟੇਜ ਤੇ ਪੰਤ।
ਕਿਸੇ ਨੇ ਵੀ ਰੈਫਰੀ ਦੇ ਨਾਲ ਕੋਈ ਕਿੰਤੂ ਪਰੰਤੂ ਨਹੀਂ ਕਰਨੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ। ਇਹ ਕਿਸੇ ਦਾ ਕੋਈ ਪੁਆਇੰਟ ਗਲਤ ਨਹੀਂ ਦਿੰਦੇ, ਜੇ ਕੋਈ ਗਲਤ ਹੋਵੇ ਤੇ ਇਹ ਰੈਫਰੀਆਂ ਦੇ ਨਾਲ ਨਾ ਜੀ ਕਿੰਤੂ ਪਰੰਤੂ ਕਰੋ।